ਹੁਣ ਜਦ ਇਹ ਆਖਿਆ ਜਾਂਦਾ ਫਲਾਣਾ ਮਨੁੱਖ ਬਦਲ ਗਿਆ, ਤਾਂ ਕੀ ਬਦਲਿਆ? ਉਹਦੇ ਹੱਥ ਪੈਰ ਬਦਲੇ ਨੇ, ਮੂੰਹ ਮੱਥਾ ਬਦਲਿਆ, ਉਹਦੀਆਂ ਅੱਖਾਂ ਬਦਲ ਗਈਆਂ ਨੇ? ਕੁਛ ਵੀ ਨਹੀਂ ਬਦਲਿਆ। ਵਿਚਾਰ ਬਦਲ ਗਏ ਨੇ, ਸੋਚਣੀ ਬਦਲ ਗਈ ਹੈ, ਚਿੰਤਨ ਬਦਲ ਗਿਆ। ਕਹਿੰਦੇ ਨੇ ਬੰਦਾ ਤੇ ਬਦਲ ਗਿਆ, ਇਹ ਤੇ ਬਿਲਕੁਲ ਮਨਮੁਖ ਹੁੰਦਾ ਸੀ, ਗੁਰਮੁਖ ਹੋ ਗਿਆ। ਤੇ ਜਦ ਮਨਮੁਖ ਸੀ ਤੇ ਸਿਰ ਤੇ ਸਿੰਗ ਲੱਗੇ ਹੋਏ ਸਨ, ਅੱਜ ਗੁਰਮੁਖ ਹੋ ਗਏ ਤੇ ਕੋਈ ਮੋਰ ਦੇ ਪੰਖ ਲੱਗ ਗਏ ਨੇ? ਨਹੀਂ, ਵਿਚਾਰ ਬਦਲ ਗਏ, ਵਿਚਾਰ ਬਦਲ ਗਏ। ਹੁਣ ਮੈਂ ਅਰਜ਼ ਕਰਾਂ, ਹਿੰਦੂ ਹੋਣਾ ਇੱਕ ਵਿਚਾਰ ਹੈ, ਮੁਸਲਿਮ ਹੋਣਾ ਇੱਕ ਵਿਚਾਰ ਹੈ, ਕ੍ਰਿਸਚਨ ਹੋਣਾ ਇੱਕ ਵਿਚਾਰ ਹੈ, ਸਿੱਖ ਹੋਣਾ ਇੱਕ ਵਿਚਾਰ ਹੈ। ਅੱਜ ਇੱਕ ਹਿੰਦੂ ਕ੍ਰਿਸਚਨ ਬਣ ਜਾਂਦਾ ਤਾਂ ਕੀ ਬਦਲ ਗਿਆ? ਕੋਈ ਖੂਨ ਬਦਲਿਆ, ਹੱਡੀਆਂ ਬਦਲ ਗਈਆਂ ਨੇ, ਮੂੰਹ ਮੱਥਾ ਬਦਲ ਗਿਆ, ਹੱਥ ਪੈਰ ਬਦਲ ਗਏ? ਨਹੀਂ, ਵਿਚਾਰ ਬਦਲ ਗਏ, ਬਸ ਸੋਚਣੀ ਬਦਲ ਗਈ, ਖਿਆਲ ਬਦਲ ਗਏ, ਬੰਦਾ ਬਦਲ ਗਿਆ। ਕੱਲ੍ਹ ਹਿੰਦੂ ਸੀ, ਅੱਜ ਕ੍ਰਿਸਚਨ। ਅੱਜ ਇੱਕ ਈਸਾਈ ਮੁਸਲਮਾਨ ਬਣ ਜਾਂਦਾ ਤਾਂ ਕੀ ਬਦਲ ਗਿਆ? ਕਿਸ ਤਰ੍ਹਾਂ ਪਹਿਚਾਣ ਕਰੋਗੇ ਕੀ ਬਦਲ ਗਿਆ? ਕੁਝ ਵੀ ਨਹੀਂ ਬਦਲਿਆ, ਕੁਝ ਵੀ ਨਹੀਂ ਬਦਲਿਆ। ਤੁਹਾਡੀ ਤਰ੍ਹਾਂ ਲਿਬਾਸ ਹੁਣ ਆਨੰਦ ਮਾਰਗੀ ਵੀ ਪਹਿਨਣ ਲੱਗ ਪਏ ਨੇ। ਬਿਹਾਰ ਦੇ ਆਨੰਦ ਮਾਰਗੀ ਸਾਧੂ ਇਸ ਤਰ੍ਹਾਂ ਦੀ ਦਸਤਾਰ ਸਜਾਉਂਦੇ ਨੇ, ਕੇਸਾਧਾਰੀ ਨੇ, ਕਿਰਪਾਨ ਵੀ ਪਹਿਨਦੇ ਨੇ। ਤੋ ਕਿਸ ਤਰ੍ਹਾਂ ਪਹਿਚਾਨ ਕਰੋਗੇ ਆਨੰਦ ਮਾਰਗੀ ਕੌਣ ਹੈ ਤੇ ਸਿੱਖ ਕੌਣ ਹੈ? ਇਹ ਵੀ ਮੈਂ ਅਰਜ਼ ਕਰਦਾ, ਭਾਵੇਂ ਥੋੜੇ ਨੇ ਪਰ ਹੈਗੇ ਨੇ। ਬਿਹਾਰ ਦੇ ਚ ਉਹਨਾਂ ਦਾ ਦਬਦਬਾ ਕਾਫੀ ਹੈ। ਇਹ ਵੀ ਮੈਂ ਅਰਜ਼ ਕਰਦਾ। ਅੱਜ ਇੱਕ ਕ੍ਰਿਸਚਨ ਮੁਸਲਮਾਨ ਬਣ ਜਾਂਦਾ ਹੈ, ਅੱਜ ਇੱਕ ਮੁਸਲਮਾਨ ਹਿੰਦੂ ਬਣ ਜਾਂਦਾ ਹੈ, ਤਾਂ ਕੀ ਬਦਲਿਆ? ਕੁਝ ਵੀ ਨਹੀਂ ਬਦਲਿਆ। ਵਿਚਾਰ ਬਦਲ ਜਾਂਦੇ ਨੇ। ਸਿੱਖ ਤੇ ਖੜਾ ਹੀ ਵਿਚਾਰ ਤੇ, ਸਿੱਖੀ ਸਿੱਖਿਆ ਗੁਰੂ ਵਿਚਾਰ। ਜੋ ਗੁਰੂ ਦੀ ਵਿਚਾਰ ਦੇ ਮੁਤਾਬਕ ਜੀ ਰਿਹਾ ਸਿੱਖ, ਜੋ ਆਪਣੀ ਵਿਚਾਰ ਦੇ ਮੁਤਾਬਕ ਜੀ ਰਿਹਾ ਮਨੁੱਖ ਤੇ ਹੈ, ਸਿੱਖ ਨਹੀਂ ਹੈ। ਕੁਝ ਹੋਰ ਹੋ ਸਕਦਾ ਹੈ, ਸਿੱਖ ਨਹੀਂ ਹੈ। ਸਿੱਖੀ ਸਿੱਖਿਆ ਗੁਰੂ ਵਿਚਾਰ। ਵਿਚਾਰ ਦੇ ਬਦਲਦਿਆਂ ਮਨੁੱਖ ਬਦਲ ਜਾਂਦਾ ਹੈ। ਤਸਵੀਰ ਉਮੀਦੋਂ ਕੀ ਆਈਨਾ ਮਲਾਲੋਂ ਕਾ, ਇਨਸਾਨ ਜਿਸੇ ਕਹਤੇ ਹੈ ਮੁਹੱਸ਼ਰ ਹੈ ਖਿਆਲੋਂ ਕਾ। ਮਨੁੱਖ ਕੀ ਹੈ? ਖਿਆਲਾਂ ਦਾ ਇਕੱਠ। ਖਿਆਲ ਬਦਲ ਗਏ, ਬੰਦਾ ਬਦਲ ਗਿਆ। ਵਿਚਾਰ ਬਦਲ ਗਏ, ਬੰਦਾ ਬਦਲ ਗਿਆ। ਤੋ ਹੁਣ ਮੈਂ ਅਰਜ਼ ਕਰਾਂ, ਤਨ ਅਸਥੂਲ ਹੈ, ਵਿਚਾਰ ਸੂਖਸ਼ਮ ਨੇ, ਮਨ ਸੂਖਸ਼ਮ ਹੈ। ਮਨ ਕੀ ਵਿਚਾਰ, ਮਨ ਕੀ ਸੋਚਣੀ, ਮਨ ਕੀ ਯਾਦਾਂ, ਚਿੰਤਨ, ਚੇਤੇ ਸ਼ਕਤੀ, ਮਨ ਕੀ ਅਹੰ, ਇਹ ਥੋੜੀ ਦਿਖਾਈ ਦਿੰਦਾ ਹੈ। ਮੇਰੇ ਵਿਚਾਰ ਕੀ ਨੇ, ਤੁਹਾਡੀ ਸੋਚਣੀ ਕੀ ਹੈ, ਮੇਰੀ ਯਾਦਾਂ ਕੀ ਨੇ, ਤੁਹਾਨੂੰ ਕੀ ਪਤਾ? ਔਰ ਮੈਨੂੰ ਕੀ ਪਤਾ ਤੁਸੀਂ ਕਿਸ ਦੀ ਯਾਦ ਵਿੱਚ ਬੈਠੇ ਹੋ ਤੇ ਕੀ ਸੋਚ ਰਹੇ ਹੋ। ਪਰ ਜਿਸ ਤਰ੍ਹਾਂ ਸਰੀਰ ਦੇ ਵਿੱਚ ਹਰ ਵਕਤ ਸਵਾਸ ਚੱਲਦੇ ਨੇ, ਮਨ ਦੇ ਵਿੱਚ ਹਰ ਵਕਤ ਵਿਚਾਰ ਚੱਲਦੇ ਨੇ। ਜਿਸ ਸਰੀਰ ਦੇ ਵਿੱਚ ਹਰ ਵਕਤ ਨਬਜ਼ ਚੱਲਦੀ ਹੈ ਜੀਵਦੇ ਜਾਗਦੇ ਮਨੁੱਖ ਦੇ ਅੰਦਰ, ਮਨ ਦੇ ਵਿੱਚ ਹਰ ਵਕਤ ਸੋਚਣੀ ਚੱਲਦੀ ਹੈ।